ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਬਾਈ ਸਿੱਧੂ ਮੂਸੇਵਾਲੇ ਦੇ ਘਰ ਬੇਟੇ ਨੇ ਜਨਮ ਲਿੱਤਾ ਹੈ। ਸੋ ਬਹੁਤ ਜ਼ਿਆਦਾ ਖੁਸ਼ੀ ਹੋਈ ਬਾਈ ਖਬਰ ਸੁਣ ਕੇ, ਤੇ ਸਾਰੇ ਪਰਿਵਾਰ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਵੀ ਦੱਸਿਓ ਬਾਈ ਕਮੈਂਟ ਕਰਕੇ ਕਿ ਕਿੰਨੀ ਕੁ ਖੁਸ਼ੀ ਹੋਈ ਖਬਰ ਸੁਣ ਕੇ। ਬਹੁਤ ਜ਼ਿਆਦਾ ਖੁਸ਼ੀ ਹੋਈ ਬਾਈ ਆਪਾਂ ਨੂੰ ਤਾਂ ਖਬਰ ਸੁਣ ਕੇ। ਬਹੁਤ ਟਾਈਮ ਬਾਅਦ ਬਾਈ ਦੇ ਘਰ ਖੁਸ਼ੀਆਂ ਆਈਆਂ ਨੇ। ਆਪਾਂ ਤਾਂ ਇਹੀ ਦੁਆ ਕਰਦੇ ਹਾਂ ਕਿ ਇਹ ਖੁਸ਼ੀਆਂ ਇਸੇ ਤਰ੍ਹਾਂ ਹੀ ਬਣੀਆਂ ਰਹਿਣ, ਬਾਈ ਦਾ ਘਰ ਹੱਸਦਾ ਵਸਦਾ ਰਹੇ। ਤੇ ਤੁਸੀਂ ਵੀ ਬਾਈ ਦੱਸਿਓ ਕਮੈਂਟ ਕਰਕੇ ਕਿ ਖਬਰ ਸੁਣ ਕੇ ਕਿੰਨੀ ਕੁ ਖੁਸ਼ੀ ਹੋਈ। ਆਪਾਂ ਨੂੰ ਤਾਂ ਬਾਈ ਬਹੁਤ ਖੁਸ਼ੀ ਹੋਈ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ। ਦਿਲੋਂ ਇਹੀ ਦੁਆਵਾਂ ਨੇ ਕਿ ਪਰਿਵਾਰ ਦੇ ਘਰ ਹੱਸਦਾ ਖੜ ਰਹੇ, ਤੰਦਰੁਸਤੀ ਬਖਸ਼ੇ। ਬਹੁਤ ਬਹੁਤ ਮੁਬਾਰਕਾਂ, ਬਹੁਤ ਜ਼ਿਆਦਾ ਖੁਸ਼ੀ ਆ ਬਾਈ।